ਇੱਕ ਬਹੁਤ ਹੀ ਕਾਮਨ ਜੀ ਬਿਮਾਰੀ ਹੈ ਜੋ ਪਰਿਵਾਰ ਦੇ ਵਿੱਚ ਕਿਸੇ ਨਾ ਕਿਸੇ ਮੈਂਬਰ ਨੂੰ ਜ਼ਰੂਰ ਹੋ ਜਾਂਦੀ ਹੈ, ਜਿਹਦੇ ਵਿੱਚ ਡਰ ਲੱਗਣਾ, ਘਬਰਾਹਟ ਹੋਣੀ, ਚਿੜਚਿੜਾਪਣ, ਉਦਾਸੀ, ਰਾਤ ਨੂੰ ਨੀਂਦ ਨਾ ਆਉਣਾ, ਘਰੋਂ ਭੱਜ ਜਾਣ ਨੂੰ ਦਿਲ ਕਰਨਾ ਜਾਂ ਲੱਗਣਾ ਕਿ ਮੈਂ ਮਰ ਨਾ ਜਾਵਾਂ। ਇਹਨਾਂ ਗੱਲਾਂ ਦੇ ਕਾਰਨ ਬਹੁਤ ਸਾਰੇ ਹੋ ਸਕਦੇ ਨੇ। ਅਸੀਂ ਘਰੇਲੂ ਇਲਾਜ ਇਹਦਾ ਕੀ ਕਰ ਸਕਦੇ ਹਾਂ, ਇਸ ਵੀਡੀਓ ਦੇ ਵਿੱਚ ਮੈਂ ਦੱਸਣ ਲੱਗਿਆ। ਡਾਕਟਰ ਮਨਦੀਪ ਮਾਲਵਾ ਆਈਡੀ ਨੂੰ ਫੋਲੋ ਕਰ ਲਓ, ਕਿਉਂਕਿ ਇੱਕ ਵਾਰੀ ਜੇ ਵੀਡੀਓ ਮਿਸ ਹੋ ਗਈ, ਦੁਬਾਰਾ ਮਿਲਣੀ ਨਹੀਂ। ਅੱਛਾ ਜੀ, ਸਭ ਤੋਂ ਪਹਿਲਾਂ ਤੁਸੀਂ ਬ੍ਰਹਮੀ, ਅਸ਼ਵਗੰਧਾ, ਮਲੱਠੀ, ਆਂਵਲਾ ਤੇ ਸ਼ੰਖ ਪੁਸ਼ਪੀ ਇੱਕ ਇੱਕ ਗ੍ਰਾਮ ਪਾਊਡਰ ਇਹ ਸਾਰੇ ਲੈ ਲੈਣੇ ਆ। ਪੰਸਾਰੀ ਦੀ ਦੁਕਾਨ ਤੋਂ ਮਿਲ ਜਾਣਗੇ। ਸਾਰਿਆਂ ਨੂੰ ਮਿਕਸ ਕਰਕੇ ਹਰ ਰੋਜ਼ ਦੁੱਧ ਦੇ ਨਾਲ ਅੱਧਾ ਚਮਚਾ ਸਵੇਰ, ਅੱਧਾ ਚਮਚਾ ਸ਼ਾਮ ਨੂੰ ਇੱਕ ਹਫਤਾ ਲਗਾਤਾਰ ਲਓ, ਬਹੁਤ ਜ਼ਿਆਦਾ ਫਾਇਦਾ ਹੋਊਗਾ। ਡਿਪਰੈਸ਼ਨ, ਸਟ੍ਰੈਸ, ਐਨਜ਼ਾਈਟੀ, ਫੋਬੀਆ, ਬਹੁਤ ਸਾਰੇ ਨਾਮ ਨੇ ਇਸ ਬਿਮਾਰੀ ਦੇ, ਉਹਦੇ ਨਾਮ ਤੇ ਤੁਹਾਨੂੰ।